ਵੀ ਪੈਸੇ ਦੇ ਕੇ ਲੱਗੇ, ਅਸੀਂ ਪੈਸੇ ਰਿਕਵਰ ਕਰਨੇ ਆ, ਠੀਕ ਹੈ ਨਾ?
ਉਹ ਯਾਰ, ਇਹ ਤਾਂ ਤੁਸੀਂ ਦੇਖੋ, ਇਹ ਤਾਂ ਕਿਸੇ ਦਾ ਜੋ ਮਰਜ਼ੀ, ਕਿਸੇ ਨੂੰ ਕੋਈ ਰੋਕ ਸਕਦੇ ਆ ਤੁਸੀਂ?
ਨਹੀਂ ਨਹੀਂ, ਰੋਕ ਨਹੀਂ ਸਕਦੇ। ਤੁਹਾਡੇ ਜਿਹੜੇ ਕੰਮ ਹੈ ਨਾ, ਉਹ ਨਾ ਚੱਕਣੇ, ਕੰਮ ਨਾ ਕਰਨੇ, ਇਹ ਉਧਰ ਨੂੰ ਇੰਡੀਕੇਟ ਕਰਦੇ।
ਤੁਸੀਂ ਸਰ ਸਰ ਤੁਸੀਂ ਫੋਨ ਤਾਂ ਚੁੱਕੋ ਜੀ।
ਸਰ, ਤੁਸੀਂ ਬਸ ਆਪਣਾ ਕੰਮ ਦੱਸੋ ਕਿ ਆਏ ਜੀ ਬਸ।
ਮੈਂ ਕਹਿੰਦਾ, ਮੈਂ ਕੰਮ ਵਾਲੀ ਤਾਂ ਗੱਲ ਅਲੱਗ ਹੈਗੀ ਹੈ, ਮੈਂ ਛੱਡ ਦੋ, ਕੰਮ ਤਾਂ ਜਿਹੜਾ ਮੈਂ ਕਰਨਾ ਉਹ ਤਾਂ ਕਰੂੰਗਾ ਹੀ ਕਰੂੰਗੇ ਅਸੀਂ।
ਦੇਖੋ, ਐਵੇਂ
ਤੁਸੀਂ ਮੈਨੂੰ ਪਹਿਲਾਂ ਇਸ ਗੱਲ ਦਾ ਸੈਟੀਸਫਾਈ ਕਰੋ ਮੈਨੂੰ ਵੀ ਤੁਹਾਨੂੰ ਮਤਲਬ ਆਮ ਆਦਮੀ ਪਾਰਟੀ ਦੀ ਕੋਈ ਕਦਰ ਹੈ? ਤੁਹਾਨੂੰ ਇੰਨਾ ਕੁ ਪਤਾ ਵੀ ਹਾਲਾਤ ਕੀ ਨੇ ਖਰੜ ਦੇ?
ਬਿਲਕੁਲ ਹੈ ਜੀ। ਸਾਡੇ ਪਰ ਆਮ ਤੁਸੀਂ ਫਿਰ ਪ੍ਰਧਾਨ, ਅਸੀਂ ਸਾਰਿਆਂ ਦੀ ਕਦਰ ਕਰਦੇ ਹਾਂ, ਜਿੰਨੇ ਵੀ ਬੰਦੇ ਨੇ ਸਭ ਦੀ ਕਦਰ ਕਰਦੇ ਹਾਂ।
ਨਾ ਬਈ ਸਾਹਿਬ, ਮੇਰੀ ਤਾਂ ਕਰੀ ਨਹੀਂ।
ਉਹ ਨਹੀਂ ਨਹੀਂ ਨਹੀਂ, ਚਲੋ ਹੁਣ ਤੁਸੀਂ ਆਏ ਨਾ, ਦੱਸੋ ਕਿਆ ਹੈ।
ਤੁਸੀਂ ਦੱਸੋ ਕੀ ਕਰਨਾ, ਮੇਰਾ ਫੋਨ ਨਹੀਂ ਚੱਕਦੇ ਯਾਰ। ਬਾਈ ਜੀ, ਮੈਂ ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਨੂੰ ਦਸ ਪੰਦਰਾਂ ਵਾਰ ਜਿਹੜਾ ਹੈਗਾ, ਮੈਂ ਮੈਂ ਕੰਮ ਦੀ ਤਾਂ ਬਾਈ ਜੀ ਬਾਅਦ ਚ ਗੱਲ ਕਰੂੰਗਾ।
ਪਹਿਲਾਂ ਚਾਹ ਪਿਲਾ ਯਾਰ ਤੁਸੀਂ ਦੱਸੋ ਕਿਆ ਹੈ ਤੁਹਾਡਾ ਕੰਮ, ਦੱਸੋ।
ਬਾਈ ਦਸ ਮਿੰਟ ਚ ਕਰਦਾ ਜੀ,
ਕੰਮ ਤਾਂ ਜਿਹੜਾ ਕਰਨਾ ਸੀ ਕਰਨਾ ਹੀ ਕਰਨਾ।
ਦਸ ਮਿੰਟ ਚ ਕਰਦਾ ਬਾਈ।
ਤੁਹਾਨੂੰ ਪਤਾ ਇੱਕ ਬਿਲਡਰ ਜਿਹੜਾ ਹੈਗਾ ਵਿਚਾਰਾ ਕਿੰਨੇ ਐਫਰਟਸ ਲਾ ਕੇ, ਕਿੰਨੀਆਂ ਮੁਸ਼ਕਲਾਂ ਨਾਲ ਪੇਮੈਂਟਾਂ ਇਕੱਠੀਆਂ ਕਰਕੇ ਕਰਦੇ ਨੇ।
ਸਰ, ਇਹ ਰੁ-
ਖਰੜ ਦੇ ਵਿੱਚ ਬਿਲਡਰਾਂ ਦਾ ਜਲੂਸ ਕੱਢ ਕੇ ਰੱਖਤਾ ਏ।
ਇਹ ਰੋਕਿਆ ਹੋਇਆ ਕੰਮ, ਪਿਛਲਾ ਰੁਕਿਆ ਹੈ। ਪਹਿਲਾਂ ਕੋਈ ਕੋਰਟ ਦਾ ਆਰਡਰ ਸੀਗਾ, ਉਹਦੇ ਕਰਕੇ ਰੋਕਿਆ ਹੋਇਆ।
ਤੇ ਯਾਰ ਸਾਰਾ ਕੁਝ ਹੀ ਕੋਰਟ ਥੋੜਾ ਨਾ ਹੁੰਦਾ ਯਾਰ।
ਦੇਖੋ, ਹੁਣ ਸਾਡੀ ਸਟ੍ਰਾਈਕ ਚੱਲ ਰਹੀ ਹੈ ਇੱਥੇ।
ਜੇ ਕੋਈ ਸਾਡੇ ਵਰਗਾ ਭਰਾ, ਕੋਈ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਕੰਮ ਲੈ ਕੇ ਬਿਲਡਰ ਦਾ ਆਉਂਦਾ, ਉਹਨੂੰ ਰੋਕ ਕੇ ਬਿਲਡਰ ਦੀ ਚੂੜੀ ਟਾਈਟ ਕਰਦੇ ਨੇ, ਤੂੰ ਉੱਥੋਂ ਹੀ ਕਰਾ ਲੈ ਬਸ।
ਨਹੀਂ ਨਹੀਂ, ਉਹ ਨਹੀਂ ਨਹੀਂ, ਅਸੀਂ ਇਸ ਤਰ੍ਹਾਂ ਦਾ ਕੋਈ, ਦੇਖੋ ਮੇਰੀ ਆਈਡੀ ਹੈ ਨਹੀਂ।
ਜਾਂ ਦੂਜੀ ਗੱਲ ਕੀ ਹੈ, ਜਾਂ ਫਿਰ ਆਬਜੈਕਸ਼ਨ,
ਨਹੀਂ ਨਹੀਂ,
ਆਪਾਂ ਖਰੜ ਆਪਾਂ ਖਰੜ ਖਰੜ ਨੂੰ ਚੱਲ ਕੇ ਆਪਾਂ
ਜਾਂ ਆਬਜੈਕਸ਼ਨ ਲਾ ਦੋ, ਬੰਦਾ ਆਪੇ ਖੱਪੀ ਜਾਊਗਾ।
ਇਸ ਤਰ੍ਹਾਂ ਦਾ ਕੋਈ ਨਹੀਂ,
ਡੇਰਾ ਬਸੀ, ਮੋਹਾਲੀ, ਰੋਪੜ ਕਿਤੇ ਜਾਂਦੇ, ਇੱਕ ਮਿੰਟ ਚ ਕੰਮ ਹੋ ਜਾਂਦਾ, ਮੋਰਿੰਡੇ ਜਾਂਦੇ, ਪਰ ਖਰੜ ਸਾਨੂੰ ਬੜੀ ਦਿੱਕਤ ਆਉਂਦੀ ਹੈ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ। ਤੁਸੀਂ ਕੋਈ ਗੱਲ ਨਹੀਂ, ਤੁਸੀਂ ਦੱਸੋ
ਬਾਈ ਜੀ, ਸਾਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ ਯਾਰ।
ਹਾਂਜੀ,
ਬਾਈ, ਦੱਸੋ ਕਿਆ ਕੰਮ ਹੈ।
ਖਰੜ ਦੇ ਵਿੱਚ ਸਾਡਾ ਜਲੂਸ ਕਢਾਇਆ ਹੋਇਆ ਨਾ ਅਫਸਰਾਂ ਨੇ ਯਾਰ, ਤੇਰਵਾਂ ਈਓ ਲੱਗ ਗਿਆ ਯਾਰ।
ਦੇਖੋ ਕੋਈ ਉਹ ਮੈਂ ਤਾਂ ਜੀ ਹੁਣ ਆਇਆ, ਦਸ ਦਿਨ ਹੋਏ ਨੇ।
ਮਤਲਬ ਮੈਂ ਤਾਂ ਕਹਿਣਾ ਯਾਰ ਕਮਾਲ ਹੀ ਕਰਤੀ ਯਾਰ।
ਮੈਂ ਤਾਂ ਮੈਨੂੰ ਇਸ ਕਿਹਾ, ਮੈਂ ਤਾਂ ਦਸ ਦਿਨਾਂ ਪਹਿਲਾਂ ਆਇਆ, ਮੈਂ ਕਿਤੇ ਜ਼ਿਆਦਾ ਲੰਬਾ ਗਿਆ।
ਪਹਿਲਾਂ ਵੀ ਤਾਂ ਲਾ ਕੇ ਗਏ ਉਰੇ ਤਿੰਨ ਮਹੀਨੇ।
ਚਲੋ ਪਹਿਲਾਂ ਤਾਂ ਦੋ ਮਹੀਨੇ ਦੋ ਸਾਲ ਲੰਘ ਗਏ।
ਪਿਛਲੀ ਵਾਰ ਵੀ ਤੁਹਾਨੂੰ ਯਾਦ ਹੋਵੇ, ਮੇਰੇ ਨਾਲ ਵੀ ਥੋੜਾ ਪੰਗਾ ਪਿਆ ਸੀ।
ਨਹੀਂ ਨਹੀਂ ਨਹੀਂ,
ਮੈਂ ਤੁਹਾਨੂੰ ਫਾਈਲਾਂ ਦਿੱਤੀਆਂ ਤੇ ਕਰਨੇ ਨੂੰ ਤੁਸੀਂ ਉਲਟਾ ਸਾਰੇ ਦੇ ਆਬਜੈਕਸ਼ਨ ਲਾਤੇ, ਔਰ ਬਾਅਦ ਚ ਉਹੀ ਬੰਦਾ ਪੈਸੇ ਦੇ ਕੇ ਕੰਮ ਕਰਾ ਗਿਆ। ਹੁਣ ਉਹ ਬੰਦਾ ਮੇਰੇ ਨਾਲ ਜੁੜ ਜੂ ਕਦੇ ਜ਼ਿੰਦਗੀ 'ਚ?
ਦੇਖੋ
ਕਦੇ ਵੀ ਨਹੀਂ ਜੁੜੂ। ਅਗਲਾ ਕਹੂਗਾ ਜਾਂ ਪੈਸੇ ਦੇ ਕੇ ਕਰਾਉਣਾ ਤੇਰਾ, ਫਿਰ ਤੇਰੀ ਕੀ ਲੋੜ ਆ ਵੀ ਮੈਨੂੰ?
ਮੇਰੇ ਨਾਲ
ਤੇਰੀ ਕੀ ਲੋੜ ਹੈ ਵਿੱਚ ਵਿਚੋਲੇ ਦੀ ਲੋੜ ਹੈ।
ਸਰ, ਮੇਰੇ ਨਾਲ ਇਸ ਤਰ੍ਹਾਂ ਦਾ ਕੋਈ ਨਹੀਂ ਹੋਏਗਾ।
ਸਾਡੀ ਪਾਰਟੀ ਨਾਲ ਸੀਐਮ ਸਾਹਿਬ ਸਾਡੇ ਬਿਮਾਰ ਹੋਣ ਦੇ ਬਾਵਜੂਦ ਵੀ ਹਸਪਤਾਲ ਤੋਂ ਉਹਨਾਂ ਨੇ ਪੂਰੀ ਸਰਕਾਰ ਚਲਾਈ।
ਜੇ ਕੋਈ ਹੋਏਗਾ ਤਾਂ ਨਹੀਂ, ਚਲੋ ਉਹ ਤਾਂ ਹੈ ਹੀ, ਠੀਕ ਹੈ, ਜ਼ਿੰਮੇਵਾਰੀ ਹੈ, ਬਿਲਕੁਲ ਉਹ ਤਾਂ ਹੈ ਹੀ ਹੈ।
ਤੁਸੀਂ ਡੈਡੀਕੇਸ਼ਨ ਦੇਖੋ, ਹੜ੍ਹ ਆਏ ਆ, ਸਾਕਸ਼ੀ ਮੈਡਮ ਜਿਹੜੇ ਹੈਗੇ ਨੇ, ਤੁਸੀਂ ਦੇਖੋ ਕਿੰਨਾ ਕੰਮ ਕਰਿਆ ਉਹਨਾਂ ਨੇ ਵਿਚਾਰੇ ਨੇ ਗਰਾਊਂਡ ਤੇ ਉਤਰ ਕੇ।
ਜੀ ਜੀ ਬਿਲਕੁਲ।
ਹਿਮਾਂਸ਼ੂ ਜੈਨ ਜੀ ਨੇ ਕਿੰਨਾ ਕੰਮ ਕਰਿਆ।
ਜੈਨ ਨੇ ਕਰਿਆ ਜੀ।
ਕਿੰਨੇ ਹੀ ਵਧੀਆ ਵਧੀਆ ਅਫਸਰ ਨੇ ਯਾਰ, ਉਹ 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 ਤਾਂ ਕਦੇ ਨਹੀਂ ਕਹਿੰਦੇ ਹੈ।
ਨਹੀਂ ਦੇਖੋ ਜੀ, ਹੜ੍ਹਾਂ ਦੇ ਵਿੱਚ ਤਾਂ ਸਾਡੀ ਦੇਖੋ ਅਸੀਂ ਨਹੀਂ ਕਰਿਆ, ਦਸ ਦਿਨ ਲਾਏ।
ਈਓ ਸਾਹਿਬ, ਮੇਰੀ ਗੱਲ ਸੁਣ ਲਓ ਇੱਕ, ਮੈਂ ਤੁਹਾਨੂੰ ਇਹ ਆਖਰੀ ਵਾਰ ਸਮਝਾ ਰਿਹਾ, ਮੇਰਾ ਫੋਨ ਜੇ ਅੱਜ ਤੋਂ ਬਾਅਦ ਮਿਸ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ।
ਦੇਖੋ ਦਸ ਦਿਨ ਕਿੰਨਾ ਮਸਲਾ ਸੀ ਉਹਨੇ।
ਕੰਮ ਕੁਮ ਦੀ ਤਾਂ ਖਾਧੀ ਖੜੀ, ਕੰਮ ਕੁਮ ਤਾਂ ਮੈਂ ਬਾਅਦ 'ਚ ਦੇਖ ਲੂੰਗਾ ਆਪਣੇ ਕੰਮ ਜੋ ਕਰਾਉਣਾ ਮੈਂ ਕਰਾ ਲੂੰਗਾ, ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਦੇਖੋ ਕਈ ਵਾਰ ਇਹ ਹੁੰਦੀ ਹੈ ਵੀ ਮੀਟਿੰਗ ਥੋੜੀ ਜਿਹੀ ਜਾਂ ਕੁਛ ਹੋਰ ਹੁੰਦਾ ਹੈ ਜਾਂ
ਤੁਸੀਂ ਯਾਰ ਮਜ਼ਾਕ ਸਮਝ ਲਿਆ ਯਾਰ? ਤੁਸੀਂ ਜ਼ਿਲ੍ਹਾ ਪ੍ਰਧਾਨ ਨੂੰ ਯਾਰ ਜਲੀਲ ਕਰਨ ਲੱਗੇ ਹੋ ਯਾਰ, ਖੇਡ ਬਣਾ ਲਈ ਤੁਸੀਂ।
ਉਹ ਯਾਰ ਇਹ ਦੇਖੋ ਤੁਸੀਂ ਐਵੇਂ ਨਹੀਂ ਨਾ ਦੇਖੋ ਲੜਨ ਵਾਲੀ ਤਾਂ ਵਿੱਚ ਕੋਈ ਗੱਲ ਨਹੀਂ।
ਨਹੀਂ ਲੜ ਬਾਈ, ਹੋਰ ਕੀ ਕਰੀਏ, ਕੀ ਕਰੀਏ? ਧਰਨਾ ਲਾ ਦਈਏ ਬਾਹਰ?
ਦੇਖੋ ਜੀ, ਉਹ ਦੇਖੋ ਇਸ ਤਰ੍ਹਾਂ ਦੇ ਦੇਖੋ ਆਪਾਂ ਦੇਖੋ ਤੁਸੀਂ ਦੇਖੋ ਆਪਾਂ ਬੈਠ ਕੇ ਦੱਸੋ ਤੁਸੀਂ ਕਿਆ ਹੈ ਕਰਨਾ।
ਹੱਦ ਕਰਦੇ ਹੋ ਯਾਰ ਤੁਸੀਂ। ਤੁਹਾਨੂੰ ਮੈਂ ਦਸ ਫੋਨ ਕਰ ਲਏ ਸਾਰੇ ਯਾਰ, ਕੋਈ ਮਜ਼ਾਕ ਤੁਸੀਂ ਮਜ਼ਾਕ ਹੀ ਸਮਝ ਲਿਆ ਯਾਰ ਗੱਲ ਦਾ।
ਉਹ ਕੋਈ ਨੰਬਰ ਫੀਡ ਕਰ ਦੋ ਤੁਹਾਡਾ ਮੈਂ ਰਮਜ਼ਾਨ
ਬਲਾ ਉੱਥੇ ਰਮਜ਼ਾਨ ਨੂੰ ਬੁਲਾ, ਕਿਹੜਾ ਹੈਗਾ ਤੁਹਾਡਾ ਇਹ ਬਿਲਡਿੰਗ ਇੰਸਪੈਕਟਰ,
ਚਲੋ ਅ, ਮੇਰੀ ਗੱਲ
ਤਾਂ ਕੀ ਹੋਗਾ।
ਇਹ ਐਸੀ ਦੀ ਤੈਸੀ ਉਹਦੀ ਲਈ।
ਸੁਣੋ ਗੁਰਪ੍ਰੀਤ ਜੀ, ਅੱਗੇ ਨੂੰ ਹੁਣ ਤੁਸੀਂ ਨੰਬਰ ਫੀਡ ਕਰਾਓ ਫਿਰ
ਹਾਂ,
ਓ ਯਾਰ ਨੰਬਰ
ਆਪਾਂ।
ਕੋਈ ਗੱਲ ਨਹੀਂ ਜੀ।
ਬਾਈ ਜੀ, ਜੇ ਨੰਬਰ ਫੀਡ ਨਹੀਂ ਫਿਰ ਫੋਨ ਹੀ ਚੱਕੂਗੇ ਯਾਰ।
ਨਹੀਂ, ਹੁਣ ਚਲੋ ਅੱਗੇ ਨੂੰ ਆਪਾਂ ਨੂੰ ਪਤਾ ਲੱਗੂਗਾ ਨਾ।
ਯਾਰ ਕੋਈ ਨਹੀਂ, ਹੁਣ ਪਤਾ
ਹੁਣ ਤੁਸੀਂ ਕਰੋ, ਹਾਂ ਕਰੋ, ਕੋਈ ਨਹੀਂ, ਹੁਣ ਅੱਗੇ ਨੂੰ ਦੇਖਦੇ ਹਾਂ ਕੋਈ ਗੱਲ ਜਿਹੜੀ ਹੈਗੀ।
ਕਿਹੜਾ ਕਿਹੜਾ ਮਤਲਬ ਜੇ ਕੰਮ ਕਰਾਉਣਾ ਪਹਿਲਾਂ ਸਪੈਸ਼ਲ ਆ ਕੇ ਨੰਬਰ ਫੀਡ ਕਰਾਓ ਇਹਨਾਂ ਕੋਲ ਹੈ। ਖੇਡ ਬਣਾਈ ਸਾਲੀ ਇਹਨਾਂ ਨੇ ਉਹਦੇ।
ਗੰਦ ਪਾਤਾ ਖਰੜ ਚ ਸਾਰੇ ਤੁਸੀਂ ਜੀ ਉਹਨੇ ਮਿਲ ਕੇ, ਸਾਰੀ ਕਮੇਟੀ ਨੇ।
ਉਹ ਮੈਂ ਤਾਂ ਜੀ ਦਸ ਦਿਨ ਹੋਏ, ਮੈਨੂੰ ਮੈਂ ਕਿੰਨੇ ਦਿਨ ਹੋਏ ਨੇ ਆਏ ਨੂੰ?
ਤੁਹਾਡੇ ਵਿੱਚ ਤੁਹਾਨੂੰ ਸ਼ਹਿ ਕਿਹਦੀ ਹੈ, ਮੈਨੂੰ ਇਹ ਦੱਸੋ। ਜਿਹਦੀ ਸ਼ਹਿ ਹੈਗੀ ਉਹਨੂੰ ਵੀ ਬੁਲਾਓ ਇੱਥੇ, ਜਲੂਸ ਕੱਢ ਲੂੰ ਉਹਦਾ ਰੱਖ ਕੇ, ਚਾਹੇ ਝਾੜੂ ਦਾ ਜਿਹੜਾ ਮਰਜ਼ੀ ਬੰਦਾ ਹੋਵੇ ਤੁਹਾਡੇ ਕੋਲ।
ਗੁਰਪ੍ਰੀਤ ਜੀ, ਮੈਂ ਦੱਸੋ ਮੈਂ ਦੱਸੋ ਕਿੰਨੇ ਦਿਨ ਹੋਏ ਨੇ ਆਏ ਨੂੰ? ਮੈਨੂੰ ਤਾਂ ਦਸ ਦਿਨ ਹੋਏ।
ਤੁਸੀਂ ਚਾਹੇ ਦਸ ਦਿਨ ਹੋਏ, ਚਾਹੇ ਪੰਜ ਦਿਨ ਹੋਏ ਯਾਰ,
ਦਸ ਦਿਨ ਕੀ ਇਹਨਾਂ ਇੱਧਰ ਹੜ੍ਹਾਂ ਦੇ ਵਿੱਚ ਉਲਝੇ ਹੋਏ ਦਸ ਦਿਨਾਂ ਦੇ ਤਾਂ ਦੇਖੋ ਤੁਸੀਂ ਯਾਰ, ਦੇਖੋ ਕਿੰਨਾ ਪਾਣੀ ਪਾਣੀ ਸੀ, ਕਿੰਨਾ ਕੁਛ ਸੀ ਦੁੱਧ।
ਕਿਹੜੇ ਹੜ੍ਹਾਂ ਦੀ ਖਰੜ ਦੇ ਵਿੱਚ? ਫਿਰ ਕਿੱਥੇ, ਫਿਰ ਕੀ ਕਰ ਲਿਆ ਤੁਸੀਂ? ਤੁਹਾਡੇ ਤੁਹਾਡੇ ਬੀਜੇ ਹੋਏ ਕੰਡੇ ਅਫਸਰਾਂ ਦੇ ਉਰੇ ਖਰੜ 'ਚ ਜਲੂਸ ਕੱਢਤਾ ਤੁਸੀਂ।
ਚਲੋ ਜੀ, ਮੈਂ ਤਾਂ ਹੁਣ ਮੈਂ ਤਾਂ ਦਸ ਦਿਨ ਹੋਏ ਨੇ, ਮੈਨੂੰ ਤਾਂ ਨਹੀਂ ਪਤਾ ਕਿ ਪੁਰਾਣੇ ਹੈਗੇ ਨੇ ਜੋ ਹੈ। ਹੁਣ ਨਵਾਂ ਨਵਾਂ
ਹੱਦ ਕਰਦੇ ਹੋ ਯਾਰ ਤੁਸੀਂ, ਮਤਲਬ ਸਾਡੀ ਸਰਕਾਰ ਤੁਸੀਂ ਸਾਨੂੰ ਵੀ ਸਮਝਦੇ ਕੁਛ ਨਹੀਂ ਯਾਰ।
ਚਲੋ ਆਪਾਂ ਦੇਖੋ ਕਾਹਨੂੰ ਲੜਨਾ ਹੈਗਾ ਤੂੰ ਦੱਸੋ ਸੀ ਪਹਿਲਾਂ।
ਨਹੀਂ ਭਾਈ ਜੀ, ਗੱਲ ਲੜਨੇ ਦੀ ਨਹੀਂ ਹੈ, ਤੁਸੀਂ ਮਾੜੀ ਮੋਟੀ
ਦੇਖੋ ਥੋੜਾ ਜਿਹਾ ਆਪਾਂ ਦੇਖੋ ਸ਼ਾਂਤੀ ਨਾਲ ਉਹ ਕਰੋ ਨਾ, ਕੋਈ ਗੱਲ ਨਹੀਂ ਜੀ। ਫਿਰ ਕਿਉਂ ਤੈਨੂੰ ਕਹਿਤਾ ਤੁਸੀਂ, ਫਿਰ ਦੱਸੋ ਇਹਦੇ ਵਿੱਚ ਗੱਲ ਹੈ, ਤੁਸੀਂ ਕਰਵਾ ਦਿਓ ਯਾਰ, ਐਵੇਂ ਨਹੀਂ ਕਰੇ, ਥੋੜਾ ਉਹ ਹੁੰਦਾ ਫਿਰ ਕੀ ਹੁੰਦਾ, ਕੂਲ ਮਾਈਂਡ ਰੱਖੋ ਥੋੜਾ, ਐਵੇਂ ਜਦੋਂ ਵੱਡੇ।
ਹੱਦ ਹੋ ਗਈ ਯਾਰ। ਕਮਾਲ ਕਰਦਾ ਈਓ ਸਾਹਿਬ ਯਾਰ ਸਾਲੇ, ਕੋਈ
ਕਰਾਓ ਨੰਬਰ ਨੋਟ ਕਰਾਓ, ਨੰਬਰ
ਹਾਂ,
ਮਾੜਾ ਮੋਟਾ ਦੇਖ ਲਓ ਯਾਰ, ਕੋਈ ਨਾਲ ਚਾਰ
ਨੋਟ ਕਰਾਓ।
ਉਹ ਤੁਸੀਂ ਤੁਸੀਂ ਦੱਸੋ ਕੰਮ ਦਾ ਦੱਸੋ ਫਿਰ ਥੋੜਾ, ਜੇ ਕੰਮ ਨਾ ਹੋਏਗਾ ਫਿਰ ਦੱਸੋ।
ਬੰਦੇ ਸਾਡੇ ਨਾਲ ਜੁੜ ਜਾਣ ਮਾੜੇ ਮੋਟੇ। ਕੰਮ ਤੁਹਾਨੂੰ ਦੱਸਿਆ ਹੋਇਆ ਬਾਈ ਜੀ, ਕੰਮ ਤੁਹਾਨੂੰ ਦੱਸਿਆ ਹੋਇਆ।
ਦੱਸੋ ਕਿਹਦੇ ਕੋਲ ਆ, ਦੱਸੋ ਕਿਆ ਹੈ ਕੰਮ, ਲਿਆਓ ਬੁਲਾਓ
ਰਮਜ਼ਾਨ ਕੋਲ ਹੈ ਤੁਹਾਡੇ ਕੋਲ। ਰਾਤ ਮੈਨੂੰ ਕਹਿੰਦਾ ਮੈਂ ਕਰੂੰਗਾ, ਸਵੇਰ ਦਾ ਉਹ ਨਹੀਂ ਫੋਨ ਚੱਕਦਾ ਯਾਰ। ਇੱਕ ਜੇਈ ਨਹੀਂ ਫੋਨ ਚੱਕਦਾ ਯਾਰ, ਜ਼ਿਲ੍ਹਾ ਪ੍ਰਧਾਨ ਦਾ ਯਾਰ।
ਫਿਰ ਮੈਂ। ਚਲੋ ਕੋਈ ਗੱਲ ਨਹੀਂ, ਹੁਣ ਤਾਂ ਉਹ ਨਾ ਕਰੋ। ਚਲੋ ਯਾਰ ਚਾਹ ਪਿਲਾ ਪਹਿਲਾਂ ਤੂੰ, ਕੋਈ ਗੱਲ ਨਹੀਂ।
ਜੇ ਤੁਹਾਨੂੰ ਜੇ ਤੁਹਾਨੂੰ ਈਓ ਸਾਹਿਬ ਦਿਮਾਗ 'ਚ ਗਲਤ ਫਹਿਮੀ, ਮੈਂ ਮੈਨੂੰ ਸਭ ਭੇਜੇ ਹੋਏ ਜੀ, ਮੈਂ ਨਹੀਂ ਦੁਬਾਰਾ ਦੁਬਾਰਾ ਭੇਜਣੇ,
ਦੱਸੋ ਤੁਸੀਂ ਪਹਿਲਾਂ ਨੰਬਰ ਦੱਸੋ ਤੁਹਾਡਾ ਵਾਲਾ ਕਰਨਾ ਪਹਿਲਾਂ। ਨਹੀਂ ਦੱਸੋ ਸਹੀ ਮੈਨੂੰ, ਹੁਣ ਫੀਡ ਤਾਂ ਕਰ ਦੂੰਗਾ ਮੈਂ, ਭੇਜ ਦੇਣਾ ਤੁਹਾਡਾ ਕੰਮ ਕਰਾ ਦੇਣਾ ਤੁਹਾਡਾ।
ਉਹ ਉਹਨੂੰ ਭੇਜੇ ਹੋਏ ਆ।
ਹੋਰ ਦੱਸੋ ਤੁਸੀਂ ਕੀ ਹੈ? ਨਹੀਂ ਤੁਸੀਂ ਆਪਾਂ ਦੇ ਕੰਮ ਚਾਹੀਦਾ।
ਮੈਂ ਤੁਹਾਨੂੰ ਗੱਲ ਦੱਸ, ਕੰਮ ਤਾਂ ਬਈ ਹੋ ਹੀ ਜਾਊਗਾ, ਸਾਨੂੰ ਕੰਮ ਦੀ ਨਹੀਂ ਕੋਈ ਦਿੱਕਤ, ਕੰਮ ਤਾਂ ਮੈਂ ਕਰਾ ਲੂੰ, ਕੰਮ ਤਾਂ ਮੈਂ ਕਰਾ ਲੂੰ।
ਚਲੋ ਤੁਸੀਂ ਦੱਸੋ ਸੀ ਪਹਿਲਾਂ। ਚਲੋ ਗੁੱਸਾ ਨਾ ਕਰੋ ਕੋਈ, ਚਲੋ ਗੁੱਸਾ ਨਹੀਂ ਕਰੀਦਾ ਹੁੰਦਾ, ਚਲੋ ਗੁੱਸਾ ਨਹੀਂ ਕਰੀਦਾ ਹੁੰਦਾ, ਬਸ ਠੀਕ ਹੈ, ਜੋ ਹੋ ਗਿਆ ਹੁਣ ਤੁਹਾਨੂੰ ਦੱਸਿਆ ਵੀ ਨਹੀਂ ਹੁੰਦਾ, ਹੁਣ ਹੁਣ ਨਹੀਂ ਹੁੰਦਾ ਕੋਈ ਵੀ।
ਕਮਾਲ ਕਰਦੇ ਆ ਯਾਰ ਸਾਲੇ।
ਦੇਖੋ ਕਈ ਵਾਰ ਹੁੰਦੀ ਹੈ ਪ੍ਰੋਬਲਮ।
ਲਿਓ, ਕਰਾਓ ਨੋਟ ਕਰਾਓ ਨੰਬਰ ਨੋਟ।
ਹਾਂ ਦੱਸੋ ਕੀ ਹੈ, ਆਪਾਂ ਐਵੇਂ ਲੜੀ ਜਾਂਦੇ ਕਿਆ ਫਾਇਦਾ ਜੀ।
ਬੋਲੋ ਨੰਬਰ ਬੋਲੋ, ਕੋਈ ਨੀ, ਕਰਾਓ ਨੋਟ ਕਰਾਓ।
ਛਿਆਨਵੇਂ ਪੰਜ ਸੌ ਤੇਤੀ ਬਾਈ ਹਜ਼ਾਰ ਆਇਆ ਵਾ ਤੁਹਾਡੇ ਕੋਲ ਨੰਬਰ।
ਛਿਆਨਵੇਂ ਪੰਜ ਸੌ ਤੇਤੀ ਬਾਈ ਹਜ਼ਾਰ ਜੀ। ਗੁਰਪ੍ਰੀਤ ਬੈਂਸ ਜੀ, ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਮੋਹਾਲੀ।
ਬਾਈ ਇੱਕ ਗੱਲ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਈਓ ਸਾਹਿਬ, ਜੇ ਤੁਹਾਨੂੰ ਲੱਗਦਾ ਨਾ ਵੀ ਤੁਹਾਡੇ ਪਿੱਛੇ ਕੋਈ ਤਾਕਤ, ਚਾਹੇ ਆਮ ਆਦਮੀ ਪਾਰਟੀ ਜਿਹੜੀ ਮਰਜ਼ੀ ਹੈ।
ਉਹ ਚਲੋ ਆਪਾਂ ਦੇਖੋ, ਉਹ ਗੁਰਪ੍ਰੀਤ ਜੀ, ਉਹ ਗੁਰਪ੍ਰੀਤ ਜੀ ਲੜੀ ਜਾਂਦੇ ਦੇਖੋ।
ਇੱਕ ਇੱਥੇ ਉਹ ਹੁੰਦਾ ਸੀ ਇੰਸਪੈਕਟਰ ਟ੍ਰੈਫਿਕ ਇੰਚਾਰਜ, ਮਾੜਾ ਜਿਹਾ ਪੁੱਛ ਲਿਓ ਉਹਨੂੰ, ਨਾਲੇ ਕਿਹਦਾ ਰਿਸ਼ਤੇਦਾਰ ਸੀ ਉਹ ਵੀ ਪੁੱਛ ਲਿਓ, ਠੀਕ ਹੈ।
ਉਹ ਚਲੋ ਆਪਾਂ ਦੇਖੋ, ਆਪਾਂ ਕੋਈ ਉਹ ਆਪਾਂ ਲੜਾਈ ਕਰਨੀ ਹੈ ਵੀ ਦੱਸੋ ਪਹਿਲਾਂ ਤੁਸੀਂ ਦੱਸੋ ਸੀ, ਬਸ ਤੁਹਾਡਾ ਕੰਮ ਜੇ ਨਾ ਹੋਵੇ ਤਾਂ ਦੱਸਿਓ ਤੁਸੀਂ, ਐਵੇਂ ਆਪਾਂ ਨੂੰ ਕਿਉਂ ਉਹ ਕਰਨੀ ਹੈ ਬਹਿਸ ਕੋਈ।
ਹਾਲ ਹੈ ਯਾਰ, ਮਤਲਬ ਛੋਟੇ ਛੋਟੇ ਜਿਹਨੂੰ ਕੰਮ ਯਾਰ, ਵਿਚਾਰੇ ਬੰਦੇ ਕਲਪਦੇ ਫਿਰਦੇ ਆ ਯਾਰ, ਦੱਸ ਕੀ ਕਰੀਏ ਯਾਰ ਸਾਲੇ।
ਤੁਸੀਂ ਇੱਕ ਬੇਨਤੀ, ਇੱਕ ਮਿੰਟ ਗੁਰਪ੍ਰੀਤ, ਸਾਡੀ ਬੇਨਤੀ ਸਮਝੋ ਜੀ ਵੀ ਜੇ ਹੁਣ ਅਸੀਂ ਕੰਮ ਖੁਦ ਆ ਕੇ ਕਰਾਉਣਾ ਤਾਂ ਅਸੀਂ ਡਿਸਟ੍ਰਿਕਟ ਕਿੱਦਾਂ ਚਲਾ ਲਾਂਗੇ ਜੀ?
ਨਹੀਂ ਨਹੀਂ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ ਜੀ, ਤੁਸੀਂ ਫੋਨ ਕਰ ਦਿਓ ਨਾ, ਹੁਣ ਫੀਡ ਹੋ ਗਿਆ ਨੰਬਰ, ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ, ਕੋਈ ਪ੍ਰੋਬਲਮ ਨਹੀਂ।
ਠੀਕ ਹੈ ਜੀ।
ਕਮਾਲ ਹੈ ਯਾਰ, ਮਤਲਬ ਮੈਂ ਹੈਰਾਨ ਹੈ ਯਾਰ, ਮਤਲਬ
ਕੋਈ ਨਹੀਂ, ਕੋਈ ਨਹੀਂ।
ਠੀਕ ਹੈ ਮੰਨਦੇ ਅਸੀਂ ਤੁਸੀਂ ਬਿਜ਼ੀ ਹੈ, ਪਰ ਐਂ ਥੋੜਾ ਹੁੰਦਾ ਵੀ ਦੋ ਦੋ ਤਿੰਨ ਬੰਦੇ ਨੂੰ ਉਹੀ ਨਾ ਲੱਗੇ ਯਾਰ।
ਉਹ ਜਨਾਬ ਜਨਾਬ ਕੋ ਕੋਈ ਨਹੀਂ, ਹੁਣ ਤੁਸੀਂ ਬਸ ਕਹਿ ਤਾ ਨਾ, ਹੁਣ ਹੁਣ ਤੁਸੀਂ ਆਪਾਂ ਦੇਖੋ ਆਪਾਂ ਵਧੀਆ ਚੱਲਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਮਸਲਾ ਨਹੀਂ।
ਪਰ ਚਲੋ ਮੈਂ ਤੁਹਾਨੂੰ ਇੱਕ ਬਸ ਕਲੀਅਰ ਫਾਈਨਲ ਗੱਲ ਕਰ ਦੇਣਾ, ਤੁਸੀਂ ਕਰੋ ਬਾਈ ਜੀ, ਅਸੀਂ ਨਹੀਂ ਕਹਿੰਦੇ ਅਸੀਂ ਕੋਈ ਗਲਤ ਨਹੀਂ ਤੁਹਾਡੇ ਵਿਰੁੱਧ ਹੈ, ਪਰ ਸਾਡਾ ਕੰਮ ਜਿਹੜਾ ਹੈਗਾ ਔਨ the spot ਹੋਣਾ ਚਾਹੀਦਾ, ਬਸ that's all.
ਹਾਂ ਕੋਈ ਨਹੀਂ ਨਹੀਂ, ਚਲੋ ਕੋਈ ਉਹ ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਠੀਕ ਹੈ ਜੀ।
ਗਲਤ ਕੰਮ ਅਸੀਂ ਕਹਿੰਦੇ ਨਹੀਂ ਜੀ ਕੋਈ।
ਠੀਕ ਨਹੀਂ ਬਾਈ ਜੀ? ਹਾਂ, ਇੱਕ ਮਹੀਨੇ 'ਚ ਸਾਲਾ ਇੱਕ ਅੱਧਾ ਕੋਈ ਕੰਮ ਹੁੰਦਾ ਸਾਨੂੰ ਦੱਸੋ, ਉਹ ਵੀ ਉਹ ਬੰਦੇ ਦਾ।
ਨਹੀਂ ਨਹੀਂ ਕੋਈ ਗੱਲ ਨਹੀਂ, ਜਿੰਨੇ
ਮੇਰਾ ਜਿੱਦਣ ਮੇਰਾ ਗੁਰਪ੍ਰੀਤ ਦਾ ਕੋਈ ਕੰਮ ਆ ਗਿਆ ਨਾ, ਨਾ ਕਰਿਓ, ਸ਼ਰੇਆਮ ਮਨੀਆਂ ਕਰਦੇ ਵੀ ਤੇਰਾ ਕੰਮ ਨਹੀਂ ਕਰਨਾ, ਮੈਂ
ਜਿੰਨੇ ਮਰਜ਼ੀ ਕਰਾਓ ਜੀ,
ਨਾਲੇ ਜਿਹੜਾ ਮੈਰਿਟ ਦੇ ਆਧਾਰ ਤੇ ਜੈਨੂਅਨ ਉਹ ਕਰੋ ਜੀ, ਅਸੀਂ ਤਾਂ ਗਲਤ ਕੰਮ ਲੈ ਕੇ ਨਹੀਂ ਆਉਂਦੇ ਜੀ।
ਆਉਂਗਾ ਹੀ ਨਹੀਂ ਯਾਰ। ਸਾਡੇ ਯਾਰ ਵਿਚਾਰੇ ਜਿਹੜੇ ਸਾਡੇ ਨਾਲ ਬੰਦੇ ਜੁੜੇ ਹੋਏ, ਮੈਂ ਤਾਂ ਬਾਈ ਕਰਾ ਦਿਓ ਯਾਰ, ਬਾਈ ਕਰਾ, ਦੱਸ ਕੀ ਕਰੀਏ ਯਾਰ, ਹਾੜੇ ਕੱਢਦੇ ਯਾਰ।
ਕੋਈ ਮਸਲਾ
ਘੱਟੋ ਘੱਟ ਪੰਜਾਹ ਬੰਦੇ ਮੇਰੇ ਖਰੜ ਦੇ ਟੁੱਟ ਗਏ ਇਸੇ ਕਰਕੇ ਵੀ ਸਾਨੂੰ ਪੁੱਛਦਾ ਤਾਂ ਕੋਈ ਹੈ ਨਹੀਂ।
ਤੁਹਾਡਾ ਇਹ ਹੈ ਨਾ ਜੀ,
ਬਾਈ ਹਜ਼ਾਰ
ਇਹ ਹੈ ਨਾ ਕੰਮ, ਇਹ ਹੈ ਰਮਜ਼ਾਨ ਕੋਲ।
ਰਮਜ਼ਾਨ ਉਹਨੂੰ ਮਾੜਾ ਜਿਹਾ ਫੋਨ ਕਰ ਲਓ ਵੀ ਉਹਨੂੰ ਭੇਜਿਆ ਹੋਇਆ ਸਾਰੀ ਡਿਟੇਲ ਉਹਦੀ।
ਚਲੋ ਕੋਈ ਗੱਲ ਨੀ।
ਮਾਰ ਯਾਰ ਇਹ ਸਭ ਮੈਂ ਤੁਹਾਨੂੰ ਗੱਲ ਦੱਸ ਦੇਣਾ, ਜੇ ਮੈਂ ਨਹੀਂ, ਚਲੋ ਕੋਈ ਗੱਲ ਨਹੀਂ, ਮੈਂ ਮੈਂ ਤਾਂ ਵੈਸੇ ਤੁਹਾਨੂੰ ਗੱਲ ਦੱਸ ਰਿਹਾ ਵੀ ਇਹ ਲੀਡਰ ਲੂਡਰ ਜਿਹੜੇ ਹੁੰਦੇ ਨਾ ਸ਼ਹਿ ਵਾਲੇ, ਕੋਈ ਕੋਈ ਨਹੀਂ ਖੜਦਾ।
ਉਹ ਹੁਣ ਨਹੀਂ, ਬਸ ਹੁਣ ਹੁਣ ਪੁਰਾਣੀਆਂ ਛੱਡੋ ਪਰੇ ਬਸ। ਹੁਣ ਜਾਂ ਤੁਹਾਡੇ ਨਾਲ ਕੋਈ ਹੋਏਗਾ ਫੇਰ ਆ ਮਸਲਾ, ਛੱਡੋ ਪਰੇ ਹੁਣ। ਉਹ ਕੋਈ ਨਹੀਂ ਸਾਨੂੰ ਜੀ,
ਟ੍ਰੈਫਿਕ ਇੰਚਾਰਜ ਨੂੰ ਪੁੱਛ ਲਿਓ, ਕੋਈ ਖੜਿਆ ਸੀ ਨਾਲ?
ਵੀਰੇ ਮੈਂ ਲੈਂਦਾ ਨਹੀਂ ਜੀ, ਬਸ ਸੌਰੀ, ਮੈਂ ਲੈਂਦਾ ਨਹੀਂ।
ਚਲੋ ਕੋਈ ਗੱਲ ਨਹੀਂ ਜੀ, ਆਪਾਂ ਕਾਹਨੂੰ ਪਿਛਲੀ ਐਡਾ ਕੋਈ ਇਸ਼ੂ ਬਣਾਉਣਾ, ਕੋਈ ਗੱਲ ਨਹੀਂ। ਹੁਣ ਤੈਨੂੰ ਕਹਿਦਾ ਵੀ ਹੁਣ ਨਹੀਂ ਹੁੰਦਾ ਤੁਹਾਡਾ, ਬਸ ਫਿਰ ਕੇ ਜਿਸ ਲੈ।
ਮੈਂ ਕੋਈ ਨਾ ਰੱਖ ਉੱਥੇ।
ਜੀ ਦੱਸੋ, ਕੰਮ ਛੱਡ ਕੇ ਸਾਰਾ ਦਿਨ ਪਾਰਟੀ ਦੇ ਪਿੱਛੇ ਕੁੱਤੇ ਵਾਂਗੂ ਫਿਰੀ ਜਾਂਦੇ ਯਾਰ।
ਨਹੀਂ ਨਹੀਂ, ਉਹ ਤਾਂ ਹੈ ਹੀ ਹੈ ਜੀ, ਤਾਂ ਹੁਣ ਨਹੀਂ
ਉਹ ਯਾਰ ਸਾਲਾ ਜੇ ਅਸੀਂ ਲੜਾਈ ਕਰਾ ਕੇ ਕੰਮ ਕਰਾਉਣੇ ਆ ਫਿਰ ਤਾਂ ਲਾਹਨਤ ਸਾਡੇ ਤੇ ਵੀ ਆ, ਪਾਰਟੀ ਤੇ ਵੀ ਆ।
ਨਹੀਂ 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 ਆਪਾਂ ਕਾਹਤੋਂ ਲੜਨਾ ਦੱਸੋ ਜੀ, ਆਪਣਾ ਕਿਹੜਾ ਕੋਈ ਉਹ।
ਨਹੀਂ ਤਾਂ ਹੀ ਨਹੀਂ, ਅਸੀਂ ਤੁਹਾਡੇ ਨਾਲ ਨਹੀਂ, ਅਸੀਂ ਪਾਰਟੀ ਨਾਲ ਵੀ ਲੜ ਕੇ ਆਏ ਹਾਂ ਜੀ, ਪੁੱਛੋ ਮੰਤਰੀ ਸਾਹਿਬ ਨਾਲ।
ਅੱਜ ਅੱਜ ਸਵੇਰੇ ਸਾਡੀ ਕਾਲ ਕਾਲ ਹੋਈ ਹੈ ਸਰਕਾਰ ਦਾ, ਸਾਰਿਆਂ ਨੂੰ ਉਹ ਕਹਿੰਦੇ ਵੀ ਜਾਓ ਤੁਸੀਂ।
ਖੜਕਾ ਕੇ ਆਇਆ ਅੱਜ ਮੈਂ ਦਿੱਲੀ ਵਾਲਿਆਂ ਨੂੰ ਸਾਰਿਆਂ ਨੂੰ ਖੜਕਾ ਕੇ ਆਇਆ ਅੱਜ। ਅੱਜ ਆਰ ਪਾਰ ਕਰਕੇ ਆਇਆ ਸੀ ਵੀ ਠੋਕੂੰਗਾ ਜਾ ਕੇ ਅੱਜ।
ਹਾਂ, ਮੰਤਰੀ ਨਾਲ ਗੱਲ ਕਰਕੇ
ਅਸੀਂ ਮੰਤਰੀ ਨਾਲ ਗੱਲ ਕਰਕੇ ਜੀ ਸਾਰੀ ਵੀ ਭਾਈ ਇਹ ਫਿਰ ਅਸੀਂ
ਆਹੀ
ਸਾਰੀ ਕਰਕੇ ਆਏ ਹਾਂ
ਜਲੂਸ।
ਪ੍ਰੋਬਲਮ ਮੇਰੀ ਮੰਤਰੀ ਰਵਜੋਤ ਨਾਲ ਸੀ।
ਜੀ।
ਸਾਡੇ ਕਰਕੇ ਬੰਦੇ ਆ ਯਾਰ ਸਾਰੇ ਬੈਠੇ ਉੱਥੇ ਚੇਅਰਾਂ ਤੇ,
ਅੱਜ ਸਾਰੇ ਜ਼ਿਲ੍ਹੇ ਪ੍ਰਧਾਨਾਂ ਦੀ ਕਾਲ ਕਾਲ ਉੱਪਰ ਤੱਕ ਹੋਈ ਹੈ ਜੀ।
ਹਾਂ ਰਮਨੇ,
ਹੋਰ ਕਿਤੇ ਪ੍ਰੋਬਲਮ ਨਹੀਂ ਆਉਂਦੀ, ਸਿਰਫ ਤੇ ਸਿਰਫ ਖਰੜ ਦਾ ਹੀ ਕਲੇਸ਼ ਹੈ ਸਾਰਾ।
ਮੈਂ ਕੰਮ ਪਰ ਦੱਸ, ਛੇਤੀ ਦੱਸ।
ਕੋਈ ਨਹੀਂ ਤੁਹਾਨੂੰ ਪ੍ਰੋਬਲਮ ਆਉਂਦੀ,
ਪਤਾ ਨਹੀਂ ਕਿਹੜਾ ਬੰਦਾ ਇਹਨਾਂ ਨੂੰ ਰੋਕਦਾ ਹੈਗਾ,
ਹਾਂ ਹਾਂ, ਮੈਂ ਕੰਮ ਤੇ ਦੱਸ।
ਕੋਈ ਨਹੀਂ ਪ੍ਰੋਬਲਮ
ਕੀ ਹੈਗਾ ਇਹ।
ਹਾਂ ਹਾਂ ਦੱਸ।
ਆਉਂਦੀ ਜੇ ਕੋਈ ਤੁਹਾਨੂੰ ਇਸ਼ੂ ਨਹੀਂ ਆਉਂਦਾ ਹੈਗਾ ਕੋਈ ਵੀ।
ਮੇਰੇ ਖਿਆਲ ਚ ਅੱਧੇ ਅੱਧਾ ਪਰਸੈਂਟ ਤੋਂ ਵੀ ਘੱਟ ਕੰਮ ਹੁੰਦੇ ਸਾਡੇ ਯਾਰ ਮਹੀਨੇ 'ਚ ਕਦੇ ਇੱਕ ਅੱਧੀ ਵਾਰ ਕੋਈ ਕੰਮ ਹੁੰਦਾ ਵੀ
ਨਾ ਆ ਕੇ ਮਿਲਾਂ ਸ਼ਾਮ ਨੂੰ ਤੈਨੂੰ ਮੈਂ। ਠੀਕ ਹੈ।
ਨਹੀਂ, ਜੋ ਮਰਜ਼ੀ ਜੋ ਮਰਜ਼ੀ ਦੱਸੋ ਜੀ, ਕੋਈ ਗੱਲ ਨਹੀਂ
ਭਾਈ ਕਰ ਦੋ ਯਾਰ, ਜੇ ਉਹਦੇ ਲਈ ਵੀ ਯਾਰ ਸਾਨੂੰ ਜਲੀਲ ਹੋਣਾ ਪਵੇ।
ਮੈਂ ਤਾਂ ਗੁਰਪ੍ਰੀਤ ਇੱਕ ਵਾਰ ਆਇਆ ਸੀ ਇੱਥੇ ਜਦੋਂ ਸਰਕਾਰ ਬਣੀ ਹੈ, ਜਦੋਂ ਸਿਸਟਮ ਦੇਖਿਆ ਮੈਂ ਕਿਹਾ ਰਹਿਣ ਦੇ ਯਾਰ, ਆਪਾਂ ਨਿਬੇੜ ਕੇ ਆਪਣਾ ਦੇ ਕੇ ਸਟੇ ਬਸ
ਜੀ, ਜਦ ਮਰਜ਼ੀ ਦੱਸੋ, ਕੋਈ ਉਹ ਨਹੀਂ।
ਅਸੀਂ ਤਾਂ ਯਾਰ ਅਸੀਂ ਕਿਸੇ ਦੇ ਕੰਮ 'ਚ ਦਖਲਅੰਦਾਜ਼ੀ ਨਹੀਂ ਕਰਦੇ, ਜੋ ਕਰਨਾ ਕਰੋ ਯਾਰ, ਬਾਈ ਸਾਡਾ ਤਾਂ ਕਰ ਦੋ।
ਉਹ ਵੀ ਜੈਨੂਅਨ।
ਪਿਛਲੀ ਵਾਰ ਉਹ ਦੂਜਾ ਸੀਗਾ ਮਨਵੀਰ, ਠੀਕ ਹੈ, ਦੋ ਪੰਜ ਫਾਈਲਾਂ ਜਿਹਨੂੰ ਨੂੰ ਕਹਿੰਦਾ ਹੁਣੇ ਕੱਢ ਦਨੇ, ਸ਼ਾਮ ਨੂੰ ਆਬਜੈਕਸ਼ਨ ਲਾਤੇ, ਤੇਰੀ ਏਸੀ ਕੀ ਤੈਸੀ। ਫਿਰ ਰਾਤ ਨੂੰ ਕੱਢ ਕੇ ਗਿਆ ਰਾਤ ਬਾਰਾਂ ਵਜੇ ਆ ਕੇ, ਸਾਢੇ ਬਾਰਾਂ ਵਜੇ। ਸਾਲਾ ਮਜ਼ਾਕ ਹੀ ਸਮਝ ਲਿਆ ਆਰਾਮ ਆਦੀ। ਅਸਲ 'ਚ ਪਤਾ ਕੀ ਸੀ ਰੌਲਾ, ਕੀ ਸੀ? ਅਕਾਲੀ ਕਾਂਗਰਸੀ ਹੁੰਦੇ ਸੀ ਨਾ, ਉਹ ਜਲੂਸ ਕੱਢਦੇ ਸੀ ਅਫਸਰਾਂ ਦਾ, ਛਿੱਤਰ ਮਾਰਦੇ ਸੀ, ਨਾਲੇ ਕਰਾਉਂਦੇ ਸੀ ਕੰਮ।
ਨਹੀਂ, ਉਹਨਾਂ ਨੂੰ ਇਹ ਸੀ ਨਾ, ਇਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਵੈਸੇ ਹੀ ਆ ਗਏ,
ਹੁਣ ਪ੍ਰੋਬਲਮ ਇੱਥੇ ਇਹ ਹੈ ਵੀ ਸਾਡੇ ਵਾਲੇ ਸਾਡੇ ਵਿਚਾਰੇ ਨੂੰ ਸਮਝ ਹੈ ਨਹੀਂ।
ਸਮਝ ਹੈ ਨਹੀਂ।
ਅਸੀਂ ਫੇਰ ਕਹੀਏ ਨਹੀਂ ਯਾਰ ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ।
ਸਾਡੇ ਉੱਪਰ ਵਾਲਿਆਂ ਨੂੰ ਵੀ ਸਮਝ ਨਹੀਂ ਹੈ ਜੀ, ਉਹ ਵੀ ਨਹੀਂ ਉਦਾਂ ਉਹ ਕਰਦੇ ਹੈ ਜੀ। ਅਸੀਂ ਵੀ ਕਹਿ ਦਿੰਦੇ ਵੀ ਚਲੋ ਸਰਦਾ ਸਾਰ ਲਓ, ਸਰਦਾ ਚਲਾ ਲਓ।
ਇਹ ਨਗਰ ਕੌਂਸਲ ਵੱਲੋਂ ਆਪਣਾ ਕੰਮ ਨਕਸ਼ਿਆਂ ਦਾ ਜਿਹੜਾ ਰੂਲਾਂ ਅਨੁਸਾਰ ਈ ਨਕਸ਼ਾ ਪੋਰਟਲ ਤੇ ਕੀਤਾ ਜਾ ਰਿਹਾ ਹੈ, ਤੇ ਉਹਨਾਂ ਦਾ ਕੋਈ ਮੈਟਰ ਸੀਗਾ, ਨਕਸ਼ਿਆਂ ਦਾ ਮੈਟਰ ਸੀਗਾ, ਤੇ ਉਸ ਨੂੰ ਜਿਹੜਾ ਉਹਨਾਂ ਦੇ ਕਹਿਣ ਤੇ ਚੈੱਕ ਕਰਵਾਇਆ ਗਿਆ, ਉਹ ਜਿਹੜਾ ਆਲਰੇਡੀ ਹੀ ਉਸ ਜਿਹੜਾ ਪ੍ਰਾਪਰਟੀ ਦਾ ਡਿਸਪਿਊਟ ਚੱਲ ਰਿਹਾ ਹੈ, ਉਹ ਨਕਸ਼ੇ ਜਿਹੜੇ ਨਹੀਂ ਰੂਲਾਂ ਅਨੁਸਾਰ ਨਹੀਂ ਕੀਤੇ ਜਾ ਸਕਦੇ। ਜੋ ਵੀ ਰੂਲਾਂ ਅਨੁਸਾਰ ਨਕਸ਼ੇ ਕੀਤੇ ਰੂਲਾਂ ਦੇ ਅਨੁਸਾਰ ਜੋ ਵੀ ਨਕਸ਼ੇ ਪਾਸ ਹੋਣ ਵਾਲੇ ਨੇ, ਉਹ ਜਿਹੜਾ ਈ ਨਕਸ਼ਾ ਪੋਰਟਲ ਤੇ ਕੀਤੇ ਜਾ ਰਹੇ।
ਤੇ ਸਰ, ਇਹ ਕਿਹੜੇ ਏਰੀਆ, ਕਿਹੜੇ ਪ੍ਰੋਜੈਕਟ ਦੇ ਨਕਸ਼ੇ ਸੀਗੇ, ਕੁਝ ਦੱਸੋਗੇ ਇਹਦੇ ਬਾਰੇ? ਕੌਣ ਬਿਲਡਰ ਹੈ ਇਹਦਾ, ਕਿਹਦੇ ਪ੍ਰਭਾਵ ਹੇਠ ਆ ਕੇ ਆਮ ਆਦਮੀ ਪਾਰਟੀ ਜਿਹੜੇ ਕਰ ਰਹੀ ਹੈ, ਕੀ ਚੱਕਰ ਹੈ ਇਹਦਾ?
ਨਹੀਂ, ਬਿਲਡਰ ਨੇ ਤਿੰਨ ਨਕਸ਼ੇ ਹੈਗੇ ਨੇ, ਤਿੰਨ ਨਕਸ਼ੇ ਸੀਗੇ ਤੇ ਉਸ ਦਾ ਜਿਹੜਾ ਹੈਗਾ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਕੇਸ ਚੱਲ ਰਿਹਾ ਕੋਰਟ ਦੇ ਵਿੱਚ, ਉਹ ਡਿਸਪਿਊਟਡ ਲੈਂਡ ਹੈ। ਇਸ ਕਰਕੇ ਜਿਹੜਾ ਹੈਗਾ ਉਹ ਚੈੱਕ ਕਰਵਾ ਕੇ, ਜਿਹੜਾ ਚੈੱਕ ਕਰਵਾਉਣ ਤੋਂ ਬਾਅਦ ਪਤਾ ਲੱਗਿਆ ਉਹ ਨਹੀਂ ਕੀਤੇ ਜਾ ਸਕਦੇ। ਉਹ ਤਾਂ ਦੋਸ਼ ਸਾਰੇ ਬੇਬੁਨਿਆਦ ਨੇ, ਕੋਈ ਵੀ ਦੋਸ਼ ਜਿਹੜਾ ਹੈਗਾ ਕੋਈ ਵੀ ਸਹੀ ਨਹੀਂ ਹੈਗਾ, ਸਾਰੇ ਬੇਬੁਨਿਆਦ ਨੇ।
ਅਗਲਾ ਹੁਣ ਤੁਸੀਂ ਕੀ ਐਕਸ਼ਨ ਹੈ ਦੱਸੋ।
ਨਹੀਂ ਜੀ, ਜੋ ਤੁਹਾਨੂੰ ਦੱਸਿਆ ਵੀ ਜੋ ਵੀ ਨਕਸ਼ੇ ਨੇ ਰੂਲਾਂ ਅਨੁਸਾਰ ਜਿਹੜਾ ਹੈਗਾ ਨਗਰ ਕੌਂਸਲ ਕਰ ਰਹੀ ਹੈ ਆਪਣਾ ਕੰਮ। ਉਹ ਪਿਛਲਾ ਪੈਂਡਿੰਗ ਸੀਗਾ, ਹੁਣ ਜੋ ਵੀ ਹੈ ਸਪੀਡਲੀ ਕਰ ਰਹੇ ਹਾਂ ਅਸੀਂ ਸਾਰਾ ਕੰਮ ਰੂਲਾਂ ਅਨੁਸਾਰ ਹੀ ਨਕਸ਼ਾ ਪੋਰਟਲ ਤੇ।
ਉਹਨਾਂ ਵੱਲੋਂ ਇੱਕ ਐਲੀਗੇਸ਼ਨ ਲੱਗਿਆ ਸਰ ਵੀ ਜਿਹੜਾ ਉਹਨਾਂ ਦੇ ਕੰਮ ਨੂੰ ਡਿਨਾਈ ਕਰਨ ਤੋਂ ਬਾਅਦ ਉਸੇ ਕੰਮ ਨੂੰ ਕੋਈ ਹੋਰ ਬੰਦਾ ਪੈਸੇ ਦੇ ਕੇ ਕਰਵਾ ਗਿਆ, ਇਸ ਬਾਰੇ ਕੀ
ਇਹ ਸਾਰਾ ਗਲਤ ਹੈ ਜੀ, ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਜੋ ਵੀ ਕੰਮ ਚੈੱਕ ਕਰਕੇ ਨੀਚੇ ਤੋਂ ਆਉਂਦਾ, ਚੈੱਕ ਕਰਕੇ ਹੀ ਕੀਤਾ ਜਾਂਦਾ।
ਆਪਾਂ ਕੀ ਵੈਰੀਫਾਈ ਕਰਵਾ ਲਿਆ ਉਸ ਚੀਜ਼ ਨੂੰ ਵੀ ਉਹ ਨਹੀਂ ਪਾਸ ਹੋਏ ਉਹ ਹੋਣ ਤੇ ਵੀ?
ਉਸ ਉਸ ਨੂੰ ਉਸ ਨੂੰ ਵੈਰੀਫਾਈ ਕਰਵਾ ਲਿਆ। ਸਾਡੇ ਵੱਲੋਂ ਕੋਈ ਵੀ ਨਕਸ਼ਾ ਇਸ ਤਰ੍ਹਾਂ ਦਾ ਪਾਸ ਨਹੀਂ ਕੀਤਾ, ਨਾ ਹੀ ਉੱਥੇ ਕੀਤੇ, ਪਹਿਲਾਂ ਵੀ ਕੋਈ ਨਹੀਂ ਕੀਤਾ ਗਿਆ ਤੇ ਨਾ ਹੀ ਅੱਗੇ ਤੋਂ ਵੀ ਕੀਤਾ ਜਾਵੇਗਾ। ਜੋ ਰੂਲ ਮੁਤਾਬਕ ਹੈ ਉਹ ਕੀਤਾ ਜਾਵੇਗਾ।
ਜੋ ਤੁਹਾਡੇ ਆਫਿਸ ਵਿੱਚ ਆ ਕੇ ਆਮ ਆਦਮੀ ਪਾਰਟੀ ਦੀ ਧੌਂਸ ਦਿਖਾ ਕੇ ਉਹਨੇ ਬਹਿਸਬਾਜ਼ੀ ਕੀਤੀ ਹੈ, ਜੋ ਤੁਹਾਡੇ ਨਾਲ ਮਿਸਬਿਹੇਵ ਕੀਤਾ ਹੈ, ਕੀ ਉਹਦੇ ਲਈ ਕੋਈ ਲੀਗਲ ਐਕਸ਼ਨ ਵੀ ਲਿੱਤਾ ਜਾ ਰਿਹਾ ਹੈ?
ਡੈਕੋਰਮ ਖਰਾਬ।
ਨਹੀਂ, ਹਜੇ ਤਾਂ ਕੋਈ ਨਹੀਂ। ਜੋ ਹਜੇ ਤਾਂ ਉਹਨਾਂ ਦਾ ਕੰਮ ਸੀ, ਉਹਨਾਂ ਨੇ ਕੰਮ ਕਿਹਾ ਸੀ, ਸਾਡਾ ਕੰਮ ਨਹੀਂ ਤੁਸੀਂ ਸੁਣ ਰਹੇ ਗਏ, ਪਰ ਅਸੀਂ ਸੁਣਿਆ ਉਹਨਾਂ ਦਾ ਕੰਮ, ਜੋ ਵੀ ਉਹਨਾਂ ਦਾ ਸੀਗਾ ਕੰਮ ਉਸ ਨੂੰ ਜਿਹੜਾ ਹੈਗਾ ਧਿਆਨ ਨਾਲ ਸੁਣ ਕੇ ਉਸ ਨੂੰ ਵੈਰੀਫਾਈ ਕਰੀਏ। ਵੈਰੀਫਾਈ ਕਰਾਉਣ ਤੋਂ ਹੋਣ ਤੋਂ ਬਾਅਦ ਹੀ ਜਿਹੜਾ ਹੈਗਾ ਜੋ ਨਹੀਂ ਹੋ ਸਕਦਾ ਤੇ ਉਸ ਨੂੰ ਜਿਹੜਾ ਹੈਗਾ ਆਲਰੇਡੀ ਹੀ ਪੋਰਟਲ ਤੇ ਜਿਹੜਾ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਰਕਰ ਸੀਗੇ ਤੇ ਉਹ ਪਰ ਜ਼ਿਲ੍ਹਾ ਪ੍ਰਧਾਨ ਦੱਸ ਰਹੇ ਸੀਗੇ। ਠੀਕ ਹੈ, ਕੋਈ ਗੱਲ ਨਹੀਂ, ਅਸੀਂ ਸਾਰੇ ਜੋ ਵੀ ਆਉਂਦੇ ਨੇ, ਸਾਡਾ ਜਿਹੜਾ ਹੈਗਾ ਆਮ ਆਦਮੀ ਪਾਰਟੀ ਸਾਰੇ ਵਰਕਰਾਂ ਲਈ ਸਤਿਕਾਰ ਹੈ ਤੇ ਪਰ ਜੋ ਗਲਤ ਕੰਮ ਲਈ ਜੀ ਬੈਂਸ ਸਾਹਿਬ ਸੀਗੇ ਤੇ ਪਰ ਗਲਤ ਕੰਮ ਲਈ ਕਿਸੇ ਦਾ ਜਿਹੜਾ ਨਹੀਂ ਕੀਤਾ ਜਾਂਦਾ।
ਨਾ ਮਿਸ।
ਹੋ ਸਕਦਾ ਜੀ ਕੋਈ ਗਲਤ ਕੰਮ ਲਈ ਪ੍ਰੈਸ਼ਰਾਈਜ਼ ਹੋਵੇ, ਪਰ ਤੁਹਾਨੂੰ ਦੱਸਿਆ ਵੀ ਜੋ ਵੀ ਕੰਮ ਹੈ ਰੂਲਾਂ ਅਨੁਸਾਰ ਕੀਤਾ ਜਾ ਰਿਹਾ ਨਗਰ ਕੌਂਸਲ ਵੱਲੋਂ।
ਠੀਕ।